ਰਿਕਾਰਡਿੰਗਸ ਦੇ ਵਿੱਚ ਦਾਅਵਾ ਕੀਤੇ ਜਾ ਰਹੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਅੰਦਰ ਵੀ ਭੁੱਖ ਹੜਤਾਲ ਤੇ ਬੈਠੇ ਹਾਂ, ਸਾਡੇ ਕੈਮਰੇ ਲਾਏ ਗਏ ਵਾਸ਼ਰੂਮਾਂ ਦੇ ਵਿੱਚ। ਜਿਹੜੇ ਬੰਦੀ ਸਿੰਘ ਕਈ ਦਹਾਕਿਆਂ ਤੋਂ ਹੀ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦਾ ਇਸ ਤਰੀਕੇ ਕਦੀ ਕੋਈ ਸੁਨੇਹਾ ਆਪਣੀ ਹੀ ਜ਼ਬਾਨੋਂ ਬਾਹਰ ਨਹੀਂ ਆਇਆ, ਪਰ ਇਹਨਾਂ ਦੇ ਇੱਕ ਇੱਕ ਕਰਕੇ ਸਾਰੇ ਸਾਥੀਆਂ ਦੇ ਸੁਨੇਹੇ ਬਾਹਰ ਆ ਰਹੇ ਨੇ। ਕਿਵੇਂ ਦੇਖਦੇ ਹੋ?
ਨਵਕਿਰਨ ਸਿੰਘ ਐਡਵੋਕੇਟ ਨੇ, ਮਨੁੱਖੀ ਅਧਿਕਾਰਾਂ ਲਈ ਲੜਦੇ ਨੇ। ਉਹਨਾਂ ਨੇ ਇੱਕ ਇੰਟਰਵਿਊ ਪਾਈ ਕੀਤੀ ਉਹਨਾਂ ਨਾਲ, ਉਹਨਾਂ ਨੂੰ ਸਵਾਲ ਪੁੱਛਿਆ ਕਿ ਉਹਨਾਂ ਨੂੰ Punjab ਦੀਆਂ ਜੇਲ੍ਹਾਂ 'ਚ ਲਿਆਉਣ ਲਈ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ?
ਜੀ।
ਨਵਕਿਰਨ ਸਿੰਘ ਨੇ ਕਿਹਾ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਜੀ ਸਾਨੂੰ ਇੱਥੇ ਸਾਰੀਆਂ ਸਹੂਲਤਾਂ ਨੇ, ਸਾਡੇ ਕੋਲ ਮੋਬਾਈਲ ਫੋਨ ਵੀ ਨੇ, ਸਾਨੂੰ ਇੱਥੇ ਕੋਈ ਤਕਲੀਫ ਨਹੀਂ, ਇਸ ਕਰਕੇ ਤੁਸੀਂ ਇਹ ਜਿਹੀ ਪਟੀਸ਼ਨ ਆ ਜਿਹੜੀ Punjab ਲਿਆਉਣ ਵਾਲੀ ਉਹ ਪਾਉਣ ਦੀ ਲੋੜ ਨਹੀਂ, ਜਦੋਂ ਐਨ ਐਸ ਏ ਖਤਮ ਹੋ ਜੂ ਕੁਦਰਤੀ ਤੌਰ ਤੇ ਇਹਨਾਂ ਨੂੰ ਸਾਨੂੰ Punjab ਭੇਜਣਾ ਪਊ।
ਤੁਹਾਨੂੰ ਲੱਗਦਾ ਦੀਪ ਸਿੱਧੂ ਦਾ ਜਿਵੇਂ ਅਖੀਰਲੇ ਸਮੇਂ ਖੁੱਲ੍ਹ ਕੇ ਸਿਆਸੀ ਝੁਕਾਅ ਹੋ ਗਿਆ ਸੀ, ਕਿ ਅੰਮ੍ਰਿਤਪਾਲ ਜਾਂ ਉਹਨਾਂ ਦੇ ਕੋਈ ਸਾਥੀ ਵੀ ਇਸ ਤਰੀਕੇ ਦਾ ਕੁਝ ਕਰ ਸਕਦੇ ਨੇ?
ਅੰਮ੍ਰਿਤਪਾਲ ਸਿੰਘ ਵਾਲੇ ਵਰਤਾਰੇ ਨੂੰ ਰਿਵਾਈਵ ਕਰਨ ਦੀ, ਮੁੜ ਕੇ ਉਭਾਰਨ ਦੀ ਕੋਸ਼ਿਸ਼ ਹੈਗੀ ਆ, ਉਹਨਾਂ ਦਾ ਹੱਕ ਆ, ਉਹ ਕਰਨ।
ਹੂੰ। ਤੁਹਾਨੂੰ ਲੱਗਦਾ ਜੇ ਇਹਨਾਂ ਦਾ ਰਿਵਾਈਵਲ ਹੁੰਦਾ ਤਾਂ ਇਹ ਜਿਹੜਾ ਪ੍ਰਸੰਗ ਹੋਏਗਾ ਇਹ ਫਿਰ ਸਟੇਟ ਦੇ ਵੀ ਸੈੱਟ ਬੈਠੇਗਾ ਚੋਣਾਂ ਨੇ ਅੱਗੇ? ਜੇ ਸਿੱਖ ਪੋਲਰਾਈਜ਼ ਹੁੰਦਾ ਤਾਂ ਹਿੰਦੂ ਵੀ ਪੋਲਰਾਈਜ਼ ਹੁੰਦਾ।
ਠੀਕ ਆ, ਉਹਨਾਂ ਨੇ ਸਿੱਖਾਂ ਨੂੰ ਨਿਸ਼ਾਨੇ ਤੇ ਲਿਆ ਹੋਇਆ ਮੁਸਲਮਾਨਾਂ ਤੋਂ ਬਾਅਦ। ਉਹ ਨਿਸ਼ਾਨੇ ਦੇ ਵਿੱਚੋਂ ਇੱਕ ਬੰਦਾ ਕੋਈ ਖਾਲਿਸਤਾਨ ਦਾ ਨਾਅਰਾ ਲਾ ਦੇ, ਸਾਰਾ ਭਾਰਤੀ ਸਟੇਟ ਕੰਬਣ ਲੱਗ ਜਾਂਦੀ ਆ।
ਹੂੰ
ਤੇ ਇਹਨੂੰ ਅਸੀਂ ਐਂ ਸਮਝਦੇ ਹਾਂ ਕਿ ਦੇਖੋ ਕਿੱਡਾ ਸ਼ਕਤੀਸ਼ਾਲੀ ਗੱਲ ਆ, ਉਹ ਵੀ ਡਰੀ ਜਾਂਦੇ ਨੇ, ਮਤਲਬ ਝਾੜ ਹਿੱਲੇ ਤੋਂ ਹੀ ਡਰੀ ਜਾਂਦੇ ਨੇ। ਉਹ ਕੋਈ ਨਹੀਂ ਡਰਦੇ, ਉਹ ਕਹਿੰਦੇ ਨੇ ਝਾੜ ਹਿੱਲਦੇ ਰਹਿਣ, ਜੇ ਖਾਲਿਸਤਾਨ ਦਾ ਵਰਤਾਤ ਉੱਭਰੂਗਾ ਹਿੰਦੂ ਰਾਸ਼ਟਰ ਦੇ ਵਰਤਾਤ ਨੂੰ ਵੀ ਬਲ ਬਖਸ਼ਦਾ ਜੀ।
ਹੂੰ ਜੀ। ਪਰ ਜਿੱਥੇ ਅੰਮ੍ਰਿਤਪਾਲ ਦੇ ਮਾਤਾ ਬੈਠੇ ਨੇ, ਉੱਥੋਂ ਫਿਰ ਲੱਖੇ ਸਿਧਾਣੇ ਨੂੰ ਇਹ ਕਹਿਣਾ ਪੈ ਗਿਆ ਕਿ ਮੁੜ ਕੇ ਤੁਸੀਂ ਭੋਗਾਂ ਤੇ ਇਕੱਠ ਕਰਦੇ ਹੋ, ਕਿਉਂਕਿ ਉੱਥੇ ਤਾਂ ਬੰਦਾ Punjab ਹੀ ਨਹੀਂ ਬੈਠਾ ਨਜ਼ਰ ਆਉਂਦਾ। ਹੂੰ
ਪਹਿਲਾਂ ਕਿਸਾਨ ਮੋਰਚੇ ਵੇਲੇ ਕੀ ਕੀਤਾ ਸੀ ਇਹਨੇ, ਰੱਖ ਲਈ ਉੱਥੇ ਮਹਾਰਾਜ ਰੈਲੀ ਰੱਖ ਲਈ, ਸਾਰੇ ਪੌਣ ਕੁੱਕੜ ਭਮੱਕੜ ਇਕੱਠੇ ਹੋ ਗਏ ਵੀ ਲੱਖੇ ਦੀ ਅਗਵਾਈ ਚ ਆਪਾਂ ਹੁਣ ਮਾਰਚ ਕੱਢਾਂਗੇ ਦਿੱਲੀ ਨੂੰ ਤੇ ਅੱਡ ਤੇ ਲਾਵਾਂਗੇ ਸ਼ੰਭੂ ਬਾਰਡਰ ਨਾਲੋਂ, ਜਿਹੜੀ ਉਹਨਾਂ ਨੇ ਪਹਿਲਾਂ ਲੱਗਣ ਨਹੀਂ ਦਿੱਤੀ।
ਜੀ।
ਉੱਥੇ ਜਦੋਂ ਆ ਕੇ ਲੱਖਾ ਬੋਲਿਆ, ਉਹ ਵਰਤਾਰਾ ਤੋਂ ਬਦਲ ਗਿਆ। ਕਹਿੰਦਾ ਸਾਡੇ ਬਜ਼ੁਰਗ ਲੀਡਰ ਨੇ, ਉਹਨਾਂ ਦੀ ਸ਼ਾਨ ਕਾਇਮ ਰੱਖੋ, ਉਹਨਾਂ ਦਾ ਹਰ ਹੁਕਮ ਮੰਨੋ, ਜਾਬਤੇ ਚ ਰਹੋ, ਹੋਸ਼ ਤੋਂ ਕੰਮ ਲਵੋ, ਜੇ ਕਿਤੇ ਮੋਰਚੇ 'ਚ ਹਿੰਸਾ ਭੋਰਾ ਵੀ ਦਾਖਲ ਹੋ ਗਈ ਤਾਂ ਇਹ ਮੋਰਚਾ ਫੇਲ ਹੋ ਜੂ।
ਹੂੰ ਹੂੰ
ਤੇ ਪਹਿਲਾਂ ਪੱਚੀ ਛੱਬੀ ਨੂੰ ਕੀ ਕਰਕੇ ਹਟੇ ਤੁਹਾਡੇ ਸਾਹਮਣੇ ਆ।
ਜੀ।
ਜਦੋਂ ਉਹਨੇ ਭਾਸ਼ਣ ਦਿੱਤਾ, ਸਾਰੇ ਧੱਕੜ ਦਲ ਖਾਲਸਾ ਵਾਲੇ ਸਿਮਰਨਜੀਤ ਮਾਨ ਵਾਲੇ ਵੀ ਇਹ ਕੀ ਕਰ ਗਿਆ।
ਜਿਸ ਦਿਨ ਇੱਕੀ ਤਰੀਕ ਨੂੰ ਜੋ ਕੁਝ ਵਾਪਰਿਆ, ਸ਼ੁਭਕਰਨ ਨੌਜਵਾਨ ਦੀ ਮੌਤ ਹੁੰਦੀ ਆ, ਉਸ ਦਿਨ ਨੂੰ ਲੈ ਕੇ ਵੀ ਬਹੁਤ ਸਵਾਲ ਇਕੱਠੇ ਹੋਏ ਖੜੇ ਕੀਤੇ ਗਏ ਕਿ ਪਹਿਲਾਂ ਇਹ ਮਸ਼ੀਨਾਂ ਦੀ ਗੱਲ ਕਰੀ ਗਏ, ਜੇਸੀਬੀਆਂ ਲੈ ਆਓ, ਬਾਅਦ ਦੇ ਵਿੱਚ ਇਹ ਆਪ ਇਹ ਸਾਰੇ ਜਣੇ ਨਜ਼ਰ ਨਹੀਂ ਆਏ। ਹਾਲਾਂਕਿ ਸ਼ਾਮ ਨੂੰ ਲੱਖੇ ਹੋਣੀ ਇੰਟਰਵਿਊ ਦਿੰਦੇ ਜ਼ਰੂਰ ਦਿਖੇ।
ਉੱਥੇ ਭਾਸ਼ਣ ਸੁਣੋ ਲੱਖੇ ਦਾ। ਮੈਂ ਭਾਈ ਅੰਮ੍ਰਿਤਪਾਲ ਨੂੰ ਮਿਲਿਆ ਸੀ, ਮੈਂ ਉਹਨਾਂ ਨੂੰ ਸਮਝਾਇਆ ਸੀ ਭਾਈ ਤਰੀਕੇ ਬਦਲੋ, ਲੋਕਾਂ ਨੂੰ ਜਾਗਰੂਕ ਕਰੋ, ਸਿਆਣੇ ਕਰੋ, ਕਿ ਇਸ ਦੇ ਨਾਲ ਇਸ ਤਰ੍ਹਾਂ ਟਕਰਾ ਕੇ ਨੁਕਸਾਨ ਹੋ ਜਾਣਾ, ਸਾਨੂੰ ਹੋ ਜਾਂਦਾ, ਸਾਨੂੰ ਜਾਲ ਤੇ ਰਹਿਣਾ ਚਾਹੀਦਾ ਜਵਾਕਾਂ ਦੇ ਨਾਲ। ਐਂ ਲੱਗਦਾ ਵੀ ਲੱਖਾ ਤਾਂ ਬਿਲਕੁਲ ਹੀ ਬਦਲ ਗਿਆ। ਤੇ ਕੱਲ ਨੂੰ ਇਹਦਾ ਵੀ ਪਤਾ ਨੀ ਖਨੌਰੀ ਬਾਰਡਰ ਜਾ ਕੇ ਕੀ ਬੋਲਦੇ। ਸੱਚੀ ਗੱਲ ਹੋ ਗਈ ਸੀ ਜਿਹੜੀ ਉਹ ਕੋਕਲੇ ਠੋਕੀ ਸੀ ਥਾਣੇ 'ਚ, ਉਹਨੂੰ ਲੱਖਾ ਸਿਧਾਣਾ ਜਦੋਂ ਛਡਾਉਣ ਗਿਆ, ਅੰਦਰ ਗੱਲ ਕਰਕੇ ਲਾਈਵ ਹੋ ਕੇ ਬਾਹਰ ਆ ਗਿਆ, ਮੁੰਡੇ ਭੜਕ ਗਏ, ਮੁੰਡਿਆਂ ਨੇ ਘੇਰ ਲਿਆ, ਸਵਾਲ ਕੀਤਾ ਵੀ ਤੂੰ ਇੱਥੇ ਬਹਿ, ਬਸ ਉਹ ਇਸ ਤਰ੍ਹਾਂ ਭੜਕ ਗਏ, ਮਤਲਬ ਇਹਨੂੰ ਫਾਇਰਿੰਗ ਕਰਨੀ ਪਈ, ਮਤਲਬ ਦਸ ਬਾਰਾਂ ਫਾਇਰ ਕਰਕੇ ਉੱਪਰ ਨਿਕਲ ਗਿਆ।
ਜੀ। ਸਤਿ ਸ਼੍ਰੀ ਅਕਾਲ, Browse Daily tv ਦੇਖ ਰਹੇ ਹੋ ਤੁਸੀਂ, ਮੈਂ ਕਰਨ ਹਾਂਡਾ। ਲਗਾਤਾਰ ਅੰਮ੍ਰਿਤਪਾਲ ਸਿੰਘ ਤੇ ਦਲਜੀਤ ਕਲਸੀ ਤੇ ਉਹਨਾਂ ਦੇ ਸਾਥੀਆਂ ਦੀਆਂ ਆਡੀਓ ਰਿਕਾਰਡਿੰਗਸ ਬਾਹਰ ਆ ਰਹੀਆਂ ਨੇ, ਜਿਨ੍ਹਾਂ ਦੇ ਵਿੱਚ ਦਾਅਵੇ ਕੀਤੇ ਗਏ ਕਿ ਉਹਨਾਂ ਦੇ ਸੈੱਲ ਦੇ ਵਿੱਚ ਡਿਬਰੂਗੜ੍ਹ ਦੇ ਵਿੱਚ ਕੈਮਰੇ ਲਾਏ ਗਏ ਨੇ, ਉਹਨਾਂ ਦੀਆਂ ਕੁਝ ਨਗਨ ਵੀਡੀਓਜ਼ ਬਣਾਈਆਂ ਗਈਆਂ ਨੇ ਜਾਂ ਹੋਰ ਵੀ ਕਈ ਤਰੀਕੇ ਦੇ ਖਦਸ਼ੇ ਜਤਾਏ ਜਾ ਰਹੇ ਨੇ। ਇੱਕ ਪਾਸੇ ਅੰਮ੍ਰਿਤਪਾਲ ਸਿੰਘ ਦੇ ਸਮਰਥਕ ਤੇ ਉਹਨਾਂ ਦੇ ਮਾਤਾ ਭੁੱਖ ਹੜਤਾਲ ਤੇ ਬੈਠੇ ਨੇ। ਮੇਰੇ ਨਾਲ ਸਿਆਸੀ ਚਿੰਤਕ ਮਾਲਵਿੰਦਰ ਸਿੰਘ ਮਾਲੀ ਜੀ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਕਰਨ ਜੀ, ਸ਼ੁਕਰੀਆ, ਧੰਨਵਾਦ।
ਜੀ ਸਰ, ਜਿਸ ਤਰੀਕੇ ਇੱਕ ਤੋਂ ਬਾਅਦ ਇੱਕ ਇਵੈਂਟਸ ਅਨਫੋਲਡ ਹੋ ਰਹੇ ਨੇ, ਕਿਹਾ ਜਾ ਰਿਹਾ ਕਿ ਰਿਕਾਰਡਿੰਗਸ ਦੇ ਵਿੱਚ ਦਾਅਵਾ ਕੀਤੇ ਜਾ ਰਹੇ ਨੇ ਕਿ ਸਾਡੇ ਨਾਲ ਧੱਕਾ ਹੋ ਰਿਹਾ, ਅਸੀਂ ਅੰਦਰ ਵੀ ਭੁੱਖ ਹੜਤਾਲ ਤੇ ਬੈਠੇ ਹਾਂ, ਸਾਡੇ ਕੈਮਰੇ ਲਾਏ ਗਏ ਵਾਸ਼ਰੂਮਾਂ ਦੇ ਵਿੱਚ। ਇਹ ਸਾਰੀਆਂ ਜਦੋਂ ਆਡੀਓ ਰਿਕਾਰਡਿੰਗਸ ਆਉਂਦੀਆਂ ਨੇ ਤਾਂ ਇੱਕ ਸਵਾਲ ਜ਼ਰੂਰ ਖੜਾ ਹੁੰਦਾ ਹੈ ਕਿ ਜਿਹੜੇ ਬੰਦੀ ਸਿੰਘ ਕਈ ਦਹਾਕਿਆਂ ਤੋਂ ਹੀ ਜੇਲ੍ਹਾਂ ਦੇ ਵਿੱਚ ਨੇ, ਉਹਨਾਂ ਦਾ ਇਸ ਤਰੀਕੇ ਕਦੀ ਕੋਈ ਸੁਨੇਹਾ ਆਪਣੀ ਹੀ ਜ਼ਬਾਨੋਂ ਬਾਹਰ ਨਹੀਂ ਆਇਆ, ਪਰ ਇਹਨਾਂ ਦੇ ਇੱਕ ਇੱਕ ਕਰਕੇ ਸਾਰੇ ਸਾਥੀਆਂ ਦੇ ਸੁਨੇਹੇ ਬਾਹਰ ਆ ਰਹੇ ਨੇ, ਕਿਵੇਂ ਦੇਖਦੇ ਹੋ?
ਕਰਨ ਜੀ, ਪਹਿਲਾਂ ਦੋ ਗੱਲਾਂ ਆਪਾਂ ਸਪਸ਼ਟ ਕਰਕੇ ਚੱਲੀਏ।
ਜੀ।
ਭਾਰਤ ਦੀ ਸੁਪਰੀਮ ਕੋਰਟ ਦੇ ਫੈਸਲੇ ਅਨੁਸਾਰ ਕਿਸੇ ਨੂੰ ਵੀ ਖਾਲਿਸਤਾਨ ਦਾ ਪੁਰਅਮਨ ਤਰੀਕੇ ਨਾਲ ਪ੍ਰਚਾਰ ਕਰਨ ਦੀ ਖੁੱਲ੍ਹ ਆ, ਬਸ਼ਰਤੇ ਉਹ ਕਿਸੇ ਦੀਆਂ ਭਾਵਨਾਵਾਂ ਨੂੰ, ਫਿਰਕੂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਏ।
ਜੀ।
ਨੰਬਰ ਦੋ, ਭਾਈ ਅੰਮ੍ਰਿਤਪਾਲ ਸਿੰਘ ਤੇ ਉਹਨਾਂ ਦੇ ਸਾਥੀਆਂ ਤੇ ਝੂਠੇ ਤੇ ਨਜਾਇਜ਼ ਕੇਸ ਪਾਏ ਨੇ, ਬਹੁਤ ਵੱਡੇ ਕੇਸ ਪਾਏ ਨੇ ਤੇ ਉਹਨਾਂ ਨੂੰ ਕਾਲੇ ਪਾਣੀ ਵਰਗੀ ਡਿਬਰੂਗੜ੍ਹ ਜੇਲ੍ਹ ਭੇਜਿਆ। ਐਨ ਐਸ ਏ ਲਾ ਕੇ ਉਹਨਾਂ ਨੂੰ Punjab ਦੀ ਜੇਲ੍ਹ 'ਚ ਵੀ ਰੱਖਿਆ ਜਾ ਸਕਦਾ ਸੀ। ਮੇਰੇ ਤੇ ਵੀ ਐਨ ਐਸ ਏ ਲੱਗਿਆ ਸੀ ਤੇ ਮੈਂ ਵੀ ਮੈਕਸੀਮਮ ਸਿਕਿਉਰਿਟੀ ਜੇਲ੍ਹ ਸੰਗਰੂਰ ਨਾਜ਼ਰ ਬੰਦ ਰਿਹਾ
ਜੀ।
ਇਸ ਕਰਕੇ ਉਹਨਾਂ ਦੇ ਜਿਹੜੇ ਕਾਨੂੰਨੀ ਹੱਕ ਨੇ, ਜਮਹੂਰੀ ਹੱਕ ਨੇ, ਕਿ ਜਿਹੜੇ ਉਹਨਾਂ ਤੇ ਦੂਜੇ ਕੇਸ ਮੜੇ ਹੋਏ ਨੇ, ਉਹਨਾਂ ਦੀ ਵੀ ਕੋਈ ਕਾਰਵਾਈ ਨਹੀਂ ਚੱਲ ਰਹੀ। ਐਨ ਐਸ ਏ ਜਦੋਂ ਖਤਮ ਹੋਊ ਫਿਰ ਉਹਨਾਂ ਦਾ ਕੀ ਬਣਦਾ?
ਹੂੰ
ਇੱਕ ਸਾਲ ਇੱਕ ਹਿਸਾਬ ਨਾਲ ਉਹਨਾਂ ਦਾ ਜਿਹੜੇ ਫੈਸਲੇ ਹੋਏ ਸੀ ਉਹ ਲੇਟ ਹੋ ਗਏ। ਉਹਨਾਂ ਦੀ ਇਹ ਮੰਗ ਵੀ ਵਾਜਬ ਆ ਕਿ ਸਾਡੇ ਤੇ ਜਿਹੜੇ ਬਾਕੀ ਫੌਜਦਾਰੀ ਮੁਕੱਦਮੇ ਨੇ ਉਹਨਾਂ ਦੀ ਕਾਰਵਾਈ ਸ਼ੁਰੂ ਕਰੋ। ਹੁਣ ਤਾਂ ਤੁਹਾਨੂੰ ਪਤਾ ਹੀ ਆ, ਵੀਡੀਓ ਕਾਨਫਰੰਸ ਰਾਹੀਂ ਕਿਤੇ ਵੀ ਕੋਈ ਬੈਠਾ ਹੋਵੇ ਅਦਾਲਤੀ ਕਾਰਵਾਈ ਸ਼ੁਰੂ ਹੋ ਸਕਦੀ ਆ।
ਜੀ।
ਨੰਬਰ ਤਿੰਨ, ਅੰਮ੍ਰਿਤਪਾਲ ਸਿੰਘ ਦਾ ਵਰਤਾਰਾ ਕੋਈ ਵਿਅਕਤੀਗਤ ਵਰਤਾਰਾ ਨਹੀਂ, ਇਹ Punjab ਦੇ ਵਿੱਚ ਇੱਕ ਆਪਣੀ ਤਰ੍ਹਾਂ ਦੀ ਸਿਆਸਤ ਦਾ ਪੂਰੇ ਹੋਣਾ ਕਹਿ ਲਓ ਜਾਂ ਅੱਗੇ ਵਧਾਉਣਾ ਕਹਿ ਲਓ ਜਾਂ ਉਹ ਕੁਝ ਕਰਨਾ ਚਾਹੁੰਦੇ ਆ, ਇਹ ਸਿਆਸੀ ਵਰਤਾਰਾ ਹੈ।
ਹੂੰ
ਇਸ ਪ੍ਰਸੰਗ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਇਹਨਾਂ ਦਾ ਉੱਥੇ ਜੇਲ੍ਹ ਦੇ ਵਿੱਚ ਜਾਣਾ, ਕੁਝ ਮਹੀਨੇ ਪਹਿਲਾਂ ਨਵਕਿਰਨ ਸਿੰਘ ਐਡਵੋਕੇਟ ਨੇ, ਮਨੁੱਖੀ ਅਧਿਕਾਰਾਂ ਲਈ ਲੜਦੇ ਨੇ, ਉਹਨਾਂ ਨੇ ਇੱਕ ਇੰਟਰਵਿਊ ਪਾਈ ਕੀਤੀ ਉਹਨਾਂ ਨਾਲ, ਉਹਨਾਂ ਨੂੰ ਸਵਾਲ ਪੁੱਛਿਆ ਕਿ ਉਹਨਾਂ ਨੂੰ Punjab ਦੀਆਂ ਜੇਲ੍ਹਾਂ 'ਚ ਲਿਆਉਣ ਲਈ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਕਿਉਂਕਿ ਪਹਿਲਾਂ ਜਿਹੜੇ ਬੰਦੀ ਸਿੰਘ ਨੇ ਉਹਨਾਂ ਖਾਤਰ ਵੀ ਬੜੀ ਲੜਾਈ ਲੜੀ ਆ ਵੀ ਉਹਨਾਂ ਨੂੰ Punjab ਦੀਆਂ ਜੇਲ੍ਹਾਂ 'ਚ ਭੇਜੋ। ਕੁਝ ਬੰਦੇ ਆ ਵੀ ਗਏ, ਜਿਵੇਂ ਡਾਕਟਰ ਸਾਹਿਬ ਵੀ ਆ ਗਏ ਤੇ ਗੁਰਜੀਤ ਸਿੰਘ ਜਿਹੜਾ ਉਹ ਵੀ ਆ ਗਏ। ਇਸ ਪੱਖੋਂ ਨਵਕਿਰਨ ਸਿੰਘ ਨੇ ਕਿਹਾ ਵੀ ਅਸੀਂ ਉਹਨਾਂ ਨਾਲ ਗੱਲ ਕੀਤੀ ਸੀ, ਉਹ ਕਹਿੰਦੇ ਜੀ ਸਾਨੂੰ ਇੱਥੇ ਸਾਰੀਆਂ ਸਹੂਲਤਾਂ ਨੇ, ਸਾਡੇ ਕੋਲ ਮੋਬਾਈਲ ਫੋਨ ਵੀ ਨੇ, ਸਾਨੂੰ ਇੱਥੇ ਕੋਈ ਤਕਲੀਫ ਨਹੀਂ, ਇਸ ਕਰਕੇ ਤੁਸੀਂ ਇਹ ਜਿਹੀ ਪਟੀਸ਼ਨ ਆ ਜਿਹੜੀ Punjab ਲਿਆਉਣ ਵਾਲੀ ਉਹ ਪਾਉਣ ਦੀ ਲੋੜ ਨਹੀਂ, ਜਦੋਂ ਐਨ ਐਸ ਏ ਖਤਮ ਹੋ ਜੂ ਕੁਦਰਤੀ ਤੌਰ ਤੇ ਇਹਨਾਂ ਨੂੰ ਸਾਨੂੰ Punjab ਭੇਜਣਾ ਪਊ।
ਜੀ ਹੂੰ
ਪਰ ਇਹ ਜ਼ਰੂਰੀ ਨਹੀਂ ਹੁੰਦਾ।
ਇਹ ਗੱਲ ਅੰਮ੍ਰਿਤ ਇਹ ਗੱਲ ਇਹ ਗੱਲ ਅੰਮ੍ਰਿਤਪਾਲ ਤੇ ਉਹਨਾਂ ਦੇ ਸਾਥੀਆਂ ਵੱਲੋਂ ਨਵਕਿਰਨ ਹੋਣਾ ਨੂੰ ਕਹੀ ਗਈ ਸੀ।
ਨਵਕਿਰਨ ਸਿੰਘ ਉਹਨਾਂ ਨੇ ਵੀਡੀਓ ਦੇ ਵਿੱਚ ਇਹ ਗੱਲ ਦੱਸੀ ਵੀ ਸਾਡੀ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਨੇ ਸਾਨੂੰ ਮਨਾ ਕਰਤਾ।
ਜੀ ਹੂੰ
ਹੁਣ ਅਚਾਨਕ ਇੱਕ ਗੱਲ ਵਾਪਰਦੀ ਹੈ ਕਿ ਉਹਨਾਂ ਨਾਲ ਉਹਨਾਂ ਦੇ ਕੈਮਰੇ ਲਾ ਤੇ ਜੀ ਆਹ ਕਰ ਲਿਆ ਜੀ, ਆਹ ਕਰਨ ਲੱਗ ਗਏ ਸੀ। ਮੈਂ ਕਹਿੰਦਾ ਉਹਨਾਂ ਦੀ ਗੱਲ ਸਹੀ ਹੋ ਸਕਦੀ ਹੈ। ਉਹ ਇਹ ਕਹਿੰਦੇ ਨੇ ਵੀ ਸਾਨੂੰ ਖਾਣੇ 'ਚ ਜ਼ਹਿਰ ਦਿੱਤਾ ਜਾ ਰਿਹਾ, ਤਿਲ ਤਿਲ ਮਰਨ ਨਾਲੋਂ ਅਸੀਂ Punjab 'ਚ ਆ ਕੇ ਸਾਨੂੰ ਚੌਂਕ 'ਚ ਖੜਾ ਕੇ ਗੋਲੀਆਂ ਮਾਰ ਦੋ, ਸਾਡਾ ਸਾਰਾ ਕੁਝ ਜ਼ਬਤ ਕਰ ਲਿਆ, ਆਹ ਵੀ ਜ਼ਬਤ ਕਰ ਲਿਆ, ਉਹ ਵੀ ਜ਼ਬਤ ਕਰ ਲਿਆ।
ਜੀ।
ਮੈਂ ਕਹਿੰਦਾ ਆਪਾਂ ਮੰਨ ਲਓ ਵੀ ਇਹ ਗੱਲ ਉਹਨਾਂ ਨੂੰ ਸੱਚੀ ਆ, ਪਰ ਉਦੋਂ ਬਾਅਦ ਉਹਨਾਂ ਦੀਆਂ ਆਡੀਓ ਕਿਵੇਂ ਬਾਹਰ ਆ ਰਹੀਆਂ?
ਜੀ।
ਹੁਣ ਉਹ ਕਹਿੰਦੇ ਨੇ ਵਕੀਲਾਂ ਨਾਲ ਗੱਲ ਕੀਤੀ ਆ, ਉਹ ਉਹ ਟੇਪ ਕੀਤੀ ਆ।
ਹੂੰ
ਪਹਿਲੀ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਹੜਾ ਐਨ ਐਸ ਏ ਦੀ ਨਜ਼ਰਬੰਦ ਹੁੰਦਾ ਉਹਨੂੰ ਇਕੱਲੇ ਨੂੰ ਰੱਖਿਆ ਜਾਂਦਾ।
ਜੀ।
ਮੈਂ ਜਦੋਂ ਸੰਗਰੂਰ ਜੇਲ੍ਹ 'ਚ ਬੰਦ ਸੀ, ਮੈਨੂੰ ਇਕੱਲੇ ਨੂੰ ਰੱਖਿਆ ਗਿਆ ਸੀ। ਮੇਰੇ ਨਾਲ ਵਾਲੇ ਹਾਤੇ ਦੇ ਵਿੱਚ ਭਾਈ ਗੁਰਦੇਵ ਸਿੰਘ ਕੌਂਕੇ ਹੋਰਾਂ ਕੇਸਾਂ 'ਚ ਨਜ਼ਰਬੰਦ ਸੀ, ਐਨ ਐਸ ਏ ਉਹਨਾਂ ਤੇ ਨਹੀਂ ਸੀ, ਪਰ ਉਹਨਾਂ ਨੂੰ ਵੱਖਰਾ ਹਾਤਾ ਦਿੱਤਾ ਗਿਆ ਸੀ।
ਹੂੰ
ਐਨ ਐਸ ਏ ਦੀ ਜਦੋਂ ਵੀ ਮੁਲਾਕਾਤ ਹੁੰਦੀ ਹੈ, ਇਕੱਲੇ ਇਕੱਲੇ ਦੀ ਮੁਲਾਕਾਤ ਹੁੰਦੀ ਹੈ, ਪਹਿਲੀ ਗੱਲ। ਦੂਜੀ ਗੱਲ, ਉਹ ਜੇਲ੍ਹ 'ਚ ਹੋਰ ਕੈਦੀ ਨੇ ਤਾਂ ਉਹ ਪੂਰੀ ਜੇਲ੍ਹ ਬੰਦੀ ਹੁੰਦੀ ਆ। ਜਦੋਂ ਤੁਹਾਡੀ ਕੋਈ ਮੁਲਾਕਾਤ ਹੁੰਦੀ ਹੈ, ਤੁਹਾਡੇ ਨਾਲ ਸੀ I D ਦੇ ਅਫਸਰ ਬਹਿੰਦੇ ਨੇ, ਚਾਹੇ ਤੁਸੀਂ ਵਕੀਲ ਨਾਲ ਗੱਲ ਕਰਨੀ ਆ, ਚਾਹੇ ਤੁਸੀਂ ਪਰਿਵਾਰ ਨਾਲ ਗੱਲ ਕਰਨੀ ਆ, ਤੁਸੀਂ ਇਕੱਲੇ ਗੱਲ ਨਹੀਂ ਕਰ ਸਕਦੇ। ਤੁਸੀਂ ਕੋਈ ਵੀ ਜੇਲ੍ਹ ਤੋਂ ਚਿੱਠੀ ਭੇਜਦੇ ਹੋ, ਜਾਂ ਤਾਂ ਗੁਪਤ ਤਰੀਕੇ ਨਾਲ ਚਲੀ ਜਾਂਦੀ ਹੈ, ਜੇ ਸਹੀ ਤਰੀਕੇ ਨਾਲ ਭੇਜਦੇ ਹੋ ਚਿੱਠੀ ਪੂਰੀ ਤਰ੍ਹਾਂ ਸੈਂਸਰ ਹੋ ਕੇ ਜਾਂਦੀ ਹੈ।
ਜੀ। ਜੀ।
ਜਿਹੜੀ ਜੇਲ੍ਹ ਦੇ ਵਿੱਚ ਇਹ ਸਹੂਲਤ ਆ ਵੀ ਤੁਸੀਂ ਹਫ਼ਤੇ 'ਚ ਦਸ ਮਿੰਟ ਗੱਲ ਕਰ ਸਕਦੇ ਹੋ ਆਪਣਿਆਂ ਨਾਲ, ਉਹ ਸਹੂਲਤ ਵੀ ਉਹਨਾਂ ਨਿਗਰਾਨੀ 'ਚ ਦਿੱਤੀ ਜਾਂਦੀ ਹੈ। ਉਹਨਾਂ ਦੀ ਹਾਜ਼ਰੀ ਦੇ ਵਿੱਚ ਰਿਕਾਰਡਿੰਗ ਰਿਕਾਰਡਿੰਗ ਵੀ ਉਹ ਕਰਦੇ ਨੇ, ਤੇ ਜੇ ਕੋਈ ਇਹੋ ਜਿਹੀ ਗੱਲ ਕਰੇ ਤਾਂ ਉਹ ਰੋਕਦੇ ਨੇ।
ਜੀ ਜੀ।
ਇਸ ਕਰਕੇ ਇਹ ਜਿਹੜੀਆਂ ਵੀਡੀਓ ਨੇ ਜਿਹਦੇ ਵਿੱਚ ਇਹ ਕਿਹਾ ਗਿਆ ਵੀ ਸਾਡੇ ਨਾਲ ਆਹ ਹੋ ਰਿਹਾ, ਆਹ ਹੋ ਰਿਹਾ, ਇਹ ਐਸ ਟੀ ਵੀ ਦੀ ਸਹੂਲਤ ਉਹਦੇ ਰਾਹੀਂ ਨਹੀਂ ਆਈ, ਕਿਸੇ ਹੋਰ ਸਾਧਨਾਂ ਰਾਹੀਂ ਆਈ ਆ।
ਜੀ। ਤਾਂ ਹੂੰ
ਮੈਂ ਇਹ ਮੰਨ ਕੇ ਚੱਲਦਾ ਵੀ ਸਰਕਾਰ ਇੱਕ ਸਾਲ ਜਦੋਂ ਪੂਰਾ ਹੋਣ ਵਾਲਾ ਇੰਨਾ, ਉਹਦੀ ਉਹਨਾਂ ਤੇ ਜ਼ੁਲਮ ਕਿਉਂ ਕਰਨ ਲੱਗ ਗਈ, ਉਹਦੀ ਇਹ ਸਾਰਾ ਕੁਝ ਕਿਉਂ ਕਰਨ ਲੱਗ ਗਈ?
ਹੂੰ ਜੀ।
ਕਿਉਂਕਿ ਇਹ ਤਾਂ ਪਤਾ ਹੀ ਹੈ ਜਦੋਂ ਤੁਸੀਂ ਐਡੇ ਅਹਿਮ ਬੰਦਿਆਂ ਦੇ ਨਾਲ ਇਹਨਾਂ ਦੀਆਂ ਗੱਲਾਂ ਕਰੋਗੇ ਉਹਨਾਂ ਦਾ ਰੌਲਾ ਤਾਂ ਪਊਗਾ ਫਿਰ।
ਜੀ।
ਕੀ ਇਹ ਸਰਕਾਰ ਦੀ ਵੀ ਮਨਸ਼ਾ ਕਿ ਜਦੋਂ ਲੋਕ ਸਭਾ ਦੀ ਚੋਣ ਲਈ ਸਿਆਸੀ ਪਿੜ ਮੈਦਾਨ ਦੇ ਵਿੱਚ ਉੱਭਰਿਆ ਹੋਇਆ ਤਾਂ ਉੱਥੇ ਇਹ ਵਰਤਾਰਾ ਵੀ ਉੱਭਰਨਾ ਚਾਹੀਦਾ।
ਹੂੰ ਜੀ, ਇੱਕ ਨੈਰੇਟਿਵ ਸੈੱਟ ਹੋਏ।
ਇਹ
ਹੂੰ
ਦੇਖੋ, ਇਹ ਗੱਲਾਂ ਐ ਨਹੀਂ ਹੁੰਦੀਆਂ ਹੁੰਦੀਆਂ ਵੀ ਮਿੱਥ ਕੇ ਤੈਅ ਕੀਤੀਆਂ ਨੇ। ਮਤਲਬ ਕੋਈ ਆਪਦੀ ਚਾਲ ਚੱਲਦੇ ਨੇ, ਤੁਸੀਂ ਆਪਦੀ ਚਾਲ ਚੱਲ ਰਹੇ ਹੋ, ਕੀ ਤੁਸੀਂ ਉਹਨਾਂ ਦੀ ਚਾਲ ਨੂੰ ਤੋੜਨ ਦੇ ਵਿੱਚ ਸਫਲ ਹੁੰਦੇ ਨੇ ਫਸ ਰਹੇ ਹੋ?
ਹੂੰ
ਹੁਣ ਦਿੱਲੀ ਕੂਚ ਵਾਲੇ ਆ, ਇਹਨਾਂ ਨੇ ਆਪਣੀ ਸਮਝ ਅਨੁਸਾਰ ਮੋਰਚਾ ਲਾਇਆ, ਸਰਕਾਰ ਨੇ ਆਪਣੀ ਸਮਝ ਅਨੁਸਾਰ ਰੱਖਿਆ, ਆਖਿਰ ਚ ਫਸ ਗਏ, ਤੋੜ ਨਹੀਂ ਸਕੇ, ਨੈਰੇਟਿਵ Punjab ਦਾ ਬਣਾ ਕੇ ਬਹਿ ਗਏ।
ਜੀ। ਹੂੰ ਜੀ।
ਇਸੇ ਤਰ੍ਹਾਂ ਅਚਾਨਕ ਫਿਰ ਪਰਿਵਾਰ ਵੱਲੋਂ ਭੁੱਖ ਹੜਤਾਲ ਕਰਨੀ, ਪਹਿਲੀ ਗੱਲ ਇਹ ਤਾਂ ਸਿੱਖ ਧਰਮ ਦੇ ਗਿਆਤਾ ਦੱਸ ਸਕਦੇ ਨੇ ਕਿ ਘੋਲ ਦਾ ਜਿਹੜਾ ਇਹ ਰੂਪ ਆ, ਮਰਨ ਵਰਤ ਜਾਂ ਭੁੱਖ ਹੜਤਾਲ, ਕੀ ਸਿੱਖ ਸਿਧਾਂਤਾਂ ਅਨੁਸਾਰ ਇਹ ਸਹੀ ਆ?
ਹੂੰ
ਕਿਉਂਕਿ ਜਿਹੜਾ ਕਰਵਾ ਚੌਥ ਦਾ ਵਰਤ ਆ ਉਹਦੇ ਬਾਰੇ ਵੀ ਮੈਂ ਪੜ੍ਹਦਾ ਹੁੰਦਾ, ਮਤਲਬ ਸਿੱਖ ਧਰਮ ਦੇ ਪ੍ਰਚਾਰਕ ਲਿਖਦੇ ਨੇ, ਥੋੜੇ ਅੰਨ ਕਰੇ ਪਖੰਡ, ਨਾ ਉਹ ਸੁਹਾਗਣ ਨਾ ਉਹ ਰੰਡ।
ਜੀ।
ਹੁਣ ਇਹ ਆਪਣੇ ਆਪ 'ਚ ਸਵਾਲ ਵੱਡਾ ਉੱਭਰਦਾ।
ਹੂੰ
ਦੂਜੀ ਗੱਲ ਜਿਹੜੀ ਆਪਾਂ ਅਸਲ ਕਹਿੰਦੇ, ਅਸਲ ਦੇ ਵਿੱਚ ਉਹੀ ਵਰਤਾਰਾ ਜਿਹੜਾ ਦੀਪ ਸਿੱਧੂ ਦੇ ਰਾਹੀਂ ਉੱਭਰਿਆ ਸੀ, ਜਿਹੜਾ ਅੰਮ੍ਰਿਤਪਾਲ ਰਾਹੀਂ ਉੱਭਰਿਆ ਸੀ, ਉਹੀ ਸ਼ਕਤੀਆਂ ਨੇ ਜਿਹੜੀਆਂ ਉਹ Punjab ਦੀ ਸਿਆਸਤ ਦੇ ਵਿੱਚ ਸਰਗਰਮ ਦਖਲ ਦੇਣ ਦਾ ਯਤਨ ਕਰ ਰਹੀਆਂ ਨੇ।
ਹੂੰ
ਤੁਸੀਂ ਸਰਦਾਰ ਅਜਮੇਰ ਸਿੰਘ ਦੀ ਇੱਕ ਆਡੀਓ ਸੁਣ ਲਓ, ਜਿਹਦੇ ਵਿੱਚ ਉਹ ਸਲਾਹ ਦਿੰਦੇ ਨੇ ਵੀ ਆਪਾਂ ਦੋ ਮੋਰਚੇ ਲਾ ਲਏ। ਇੱਕ ਉਹ ਕਹਿੰਦੇ ਨੇ ਦਿੱਲੀ ਕੂਚ ਵਾਲਾ, ਤਾਂ ਤਾਂ ਇਹਨਾਂ ਦੀ ਮਰਜ਼ੀ ਹੋਏ ਤਾਂ ਉਹਦੇ ਵਿੱਚ ਉਹਨਾਂ ਦਾ ਦਖਲ ਆ। ਇੱਕ ਦਰਬਾਰ ਸਾਹਿਬ ਅੰਮ੍ਰਿਤਸਰ ਅੱਗੇ ਲਾ ਲਿਆ ਆਪਾਂ ਭੁੱਖ ਹੜਤਾਲ ਵਾਲਾ।
ਜੀ।
ਸਾਡੀ ਸ਼ਕਤੀ ਇੰਨੀ ਨਹੀਂ ਕਿ ਅਸੀਂ ਦੋਵਾਂ ਮੋਰਚਿਆਂ ਨੂੰ ਉਭਾਰ ਤੇ ਚਲਾ ਸਕੀਏ।
ਹੂੰ
ਇਸ ਕਰਕੇ ਮੇਰੀ ਸਲਾਹ ਕਿ ਅੰਮ੍ਰਿਤਸਰ ਵਾਲਾ ਮੋਰਚਾ ਜੇ ਉੱਥੇ ਨਾ ਹੋਏ, ਇਹ ਸਾਡੇ ਉਲਟ ਵੀ ਭੁਗਤ ਸਕਦਾ। ਅੰਮ੍ਰਿਤਪਾਲ ਫੜਿਆ ਉਦੋਂ ਬਾਅਦ ਤੁਸੀਂ ਦੇਖਿਆ ਵੀ Punjab ਵਿੱਚ ਭਰੀ ਹਿੱਲਿਆ, ਜਿਹਦੇ ਕਹਿੰਦੇ ਵੀ ਸਾਰਾ ਨੌਜਵਾਨ ਯੂਥ ਇਹਨਾਂ ਦੇ ਨਾਲ ਆ।
ਹੂੰ ਹੂੰ
ਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਿਸਤਾਨ ਦਾ ਪ੍ਰਚਾਰ ਕਰਦੇ ਨੇ, ਉਹਨਾਂ ਦੀਆਂ ਕਿੰਨੀਆਂ ਵੀਡੀਓ ਸੁਣ ਲਓ ਕਿ ਖਾਲਿਸਤਾਨ, ਮੈਂ ਹੁਣੇ ਸੁਣ ਕੇ ਹਟੇ ਪਹਿਲਾਂ, ਵੱਖਰਾ ਖਾਲਿਸਤਾਨ ਅਸੀਂ ਕਿਉਂ ਨਹੀਂ ਮੰਗ ਸਕਦੇ?
ਜੀ।
ਜੇ ਦੁਨੀਆ 'ਚ ਜਮਹੂਰੀਅਤ ਆ, ਕਿਊਬਿਕ 'ਚ ਹੋ ਗਿਆ, ਆਹ ਹੋ ਗਿਆ, ਸਾਡੇ ਲੋਕਾਂ ਦੇ ਰੌਲਾ ਆ, ਅਸੀਂ ਪ੍ਰਚਾਰ ਕਰਦੇ ਆ। ਜੇ ਲੋਕ ਕਹਿੰਦੇ ਨੇ ਵੀ ਕਹਿ ਲਓ ਵੀ ਭਾਈ ਤੁਸੀਂ ਰਾਏ ਸ਼ੁਮਾਰੀ ਕਰਾ ਲਓ, ਇੱਥੇ ਰੈਫਰੈਂਡਮ ਦਾ ਨਾਂ ਲੈਣ ਕਰਕੇ ਤੁਹਾਨੂੰ ਜੇਲ੍ਹਾਂ ਮਿਲਦੀਆਂ ਨੇ।
ਹੂੰ ਤਾਂ ਮਾਲੀ ਸਰ, ਇਹ ਇੱਕ ਇਹ ਇਹ ਕਿਹੜੇ ਹੀਲਿਆਂ ਰਾਹੀਂ ਫਿਰ ਤੁਹਾਨੂੰ ਲੱਗਦਾ ਇਹ ਵੀਡੀਓ, ਕਿਉਂਕਿ ਦਲਜੀਤ ਕਲਸੀ ਉਹਨਾਂ ਦੇ ਪਤਨੀ ਕਹਿੰਦੇ ਵੀ ਸਾਡੇ ਤਾਂ ਜੁੱਤੇ ਵੀ ਲਵਾ ਲੈਂਦੇ ਆ, ਹਰ ਤਰੀਕੇ ਦੀ ਤਲਾਸ਼ੀ ਹੁੰਦੀ ਆ, ਮਤਲਬ ਹੀ ਨਹੀਂ ਕੋਈ ਚੀਜ਼ ਅੰਦਰ ਚਲੀ ਜਾਵੇ, ਤੇ ਫਿਰ ਇਹ ਕਿਸ ਤਰੀਕੇ ਕਿਹੜੇ ਹੀਲਿਆਂ ਰਾਹੀਂ ਹੋਇਆ, ਕਿਹੜੇ ਕਿਹਨਾਂ ਨੇ ਉਹਨਾਂ ਨੂੰ ਇਹ ਸਾਧਨ ਦਿੱਤੇ ਹੋਣਗੇ?
ਜਦੋਂ ਦੇਖੋ ਜੀ, ਇਹ ਤਾਂ ਨਹੀਂ ਮੈਂ ਕਹਿ ਸਕਦਾ, ਪਰ ਸਵਾਲ ਤਾਂ ਉੱਠ ਸਕਦੇ ਨੇ ਨਾ ਜੀ, ਇਹਦਾ ਜਵਾਬ ਤਾਂ ਉਹੀ ਦੇ ਸਕਦੇ ਆ ਜਾਂ ਉਹਨਾਂ ਦੇ ਹਮਦਰਦੀ ਦੇ ਸਕਦੇ ਆ
ਹੂੰ ਜੀ, ਹੂੰ
ਜੀ। ਜੇ ਅਜਮੇਰ ਸਿੰਘ ਇਹ ਕਹਿੰਦਾ, ਜਿਹੜੀ ਆਪਾਂ ਗੱਲ ਕਰ ਰਹੇ ਸੀ, ਉਹ ਕਹਿੰਦਾ ਵੀ ਅੰਮ੍ਰਿਤਪਾਲ ਮੋਰਚੇ ਤੋਂ ਸਾਨੂੰ ਢਿੱਲਾ ਪੈ ਜਾਣਾ ਚਾਹੀਦਾ, ਉਹਨੂੰ ਬੜਾ ਅੱਗੇ ਨਹੀਂ ਵਧਾਉਣਾ ਚਾਹੀਦਾ।
ਹੂੰ
ਇਹਦਾ ਮਤਲਬ ਉਹੀ ਸ਼ਕਤੀਆਂ ਜਿਹੜੀਆਂ Punjab ਦੀ ਸਿਆਸਤ ਤੇ ਦਖਲ ਦੇਣਾ ਚਾਹੁੰਦੀ ਹੈ, ਇੱਕ ਵਰਤਾਰਾ ਉਭਾਰਨਾ ਚਾਹੁੰਦੀ ਹੈ, ਪਰ ਇਹ ਆਪਣੀ ਗੱਲ ਬਾਰੇ ਸਪਸ਼ਟ ਨਹੀਂ।
ਜੀ।
ਜੇ ਤੁਹਾਨੂੰ ਸੰਵਿਧਾਨ ਕਹਿੰਦਾ ਕੋਈ ਦਲ ਖਾਲਸਾ ਵਾਲਿਆ, ਸਿਮਰਨਜੀਤ ਮਾਨ ਆ, ਉਹ ਖਾਲਿਸਤਾਨ ਦੀ ਗੱਲ ਕਰਦੇ ਨੇ, ਚੋਣਾਂ ਵੀ ਲੜਦੇ ਨੇ।
ਹੂੰ ਜੀ
ਅੰਮ੍ਰਿਤਪਾਲ ਦਾ ਕਹਿੰਦਾ ਮੈਂ ਚੋਣ ਲੜਨੀ ਨਹੀਂ।
ਹੂੰ
ਦੀਪ ਸਿੱਧੂ ਆ ਜਿਹੜਾ, ਉਹਨੇ ਕਦੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ, ਉਹ ਖੁਦ ਮੁਖਤਿਆਰੀ ਦੀ ਗੱਲ ਕਰਦਾ ਸੀ, ਫੈਡਰਲਿਜ਼ਮ ਦੀ ਗੱਲ ਕਰਦਾ ਸੀ।
ਹੂੰ
ਮਾਨ ਸਾਹਿਬ ਦੇ ਚੋਣਾਂ ਦੇ ਵਿੱਚ ਵੀ ਉਹਨੇ ਜਾ ਕੇ ਸਪੋਰਟ ਕੀਤੀ ਸੀ।
ਜੀ।
ਇਹ ਵਰਤਾਰਾ ਜਿਹੜਾ ਨਾ ਦੀਪ ਸਿੱਧੂ ਵਾਲਾ ਲਾ ਲਓ, ਵਾਰਸ Punjab ਦੇ ਵਾਲਾ ਲਾ ਲਓ, ਤੇ ਇਹ ਖਿੰਡ ਗਿਆ ਆਪਸ ਦੇ ਵਿੱਚ ਵੀ ਇਹਨਾਂ ਦੇ ਵੱਡੇ ਮਤਭੇਦ ਨੇ, ਜਿੰਨੀ ਕੁ ਮੇਰੇ ਕੋਲੇ ਜਾਣਕਾਰੀ ਹੈ।
ਜੀ।
ਤੇ ਇਸ ਕਰਕੇ ਕੋਈ ਕਿੱਧਰ ਨੂੰ ਮਤਲਬ ਹੁਲਕਾ ਮਾਰ ਰਿਹਾ, ਕੋਈ ਕਿੱਧਰ ਨੂੰ ਹੁਲਕਾ ਮਾਰ ਰਿਹਾ। ਪਰ ਜਦੋਂ ਅੰਮ੍ਰਿਤਪਾਲ ਸਿੰਘ ਫੜ ਲਿਆ, ਤੁਸੀਂ ਇਹ ਦੇਖੋ, ਇਹ ਸਾਰੇ ਇਹ ਕਹਿਣ ਦੀ ਇੱਛਾ ਵੀ ਹਾਂ ਉਹਦੀ ਇੱਕ ਸਿਆਸੀ ਵਿਚਾਰ ਆ, ਉਹਨੂੰ ਖੁੱਲ੍ਹਾ ਪੁਰਅਮਨ ਤਰੀਕੇ ਨਾਲ ਗੱਲ ਕਰਨ ਦੀ ਤੁਸੀਂ ਗੱਲ ਕਰ ਰਹੇ ਹੋ। ਇਹ ਇੱਥੋਂ ਤੱਕ ਸੁਣਨ ਲੱਗੇ ਵੀ ਉਹ ਤਾਂ ਅੰਮ੍ਰਿਤ ਛਕਾਉਂਦਾ ਸੀ ਤੇ ਨਸ਼ੇ ਛਡਾਉਂਦਾ ਸੀ।
ਜੀ।
ਜੇ ਕੋਈ ਅੰਮ੍ਰਿਤ ਛਕਾਉਂਦਾ, ਨਸ਼ੇ ਛਡਾਉਂਦਾ, ਸਰਕਾਰ ਨੂੰ ਕੀ ਉਹ ਤੇ ਦਿੱਕਤ ਕੀ ਹੈ ਵੀ ਅੰਮ੍ਰਿਤ ਲਗਾਤਾਰ ਛਕਾਏ ਜਾ ਰਹੇ ਨੇ Punjab ਦੇ ਵਿੱਚ, ਚਾਰ ਤਖਤਾਂ ਤੇ ਛਕਾਏ ਜਾ ਰਹੇ ਨੇ, ਹੋਰ ਕਿੰਨੀਆਂ ਸੰਪਰਦਾਵਾਂ ਛਕਾਉਂਦੀਆਂ ਨੇ, ਨਸ਼ੇ ਛਡਾਉਣ ਲਈ ਕਿੰਨੇ ਲੋਕ ਯਤਨਸ਼ੀਲ ਨੇ।
ਹੂੰ
ਉੱਥੇ ਸਿਆਸੀ ਤੌਰ ਤੇ ਫਿਰ ਬੁਰਕੀ ਮਾਰ ਗਏ, ਪਿੱਛੇ ਹਟ ਗਏ, ਜਿਹਦੇ ਕਰਕੇ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਨਹੀਂ ਉੱਠੀ।
ਜੀ,
ਹੁਣ ਵੀ ਇਹ ਸਪਸ਼ਟ ਤੌਰ ਤੇ Punjab ਦੇ ਵਿੱਚ ਆਪਣਾ ਸਿਆਸੀ ਵਰਤਾਅ ਸਿਰਜਣ, ਨਿਸ਼ਾਨਾ ਦੱਸਣ ਸਾਰਿਆਂ ਦੇ ਸਾਹਮਣੇ ਵੀ ਅਸੀਂ ਆਹ ਸਾਡਾ ਨਿਸ਼ਾਨਾ, ਇਹਦੇ ਖਾਤਰ ਆਹ ਸਾਡੇ ਘੋਲ ਲੜਨ ਦੇ ਤਰੀਕੇ ਕਰਨੇ।
ਜੀ। ਤੁਹਾਨੂੰ ਲੱਗਦਾ ਦੀਪ ਸਿੱਧੂ ਦਾ ਜਿਵੇਂ ਅਖੀਰਲੇ ਸਮੇਂ ਖੁੱਲ੍ਹ ਕੇ ਸਿਆਸੀ ਝੁਕਾਅ ਹੋ ਗਿਆ ਸੀ, ਕਿ ਅੰਮ੍ਰਿਤਪਾਲ ਜਾਂ ਉਹਨਾਂ ਦੇ ਕੋਈ ਸਾਥੀ ਵੀ ਇਸ ਤਰੀਕੇ ਦਾ ਕੁਝ ਕਰ ਸਕਦੇ ਨੇ?
ਬਿਲਕੁਲ ਗੱਲਾਂ ਪੁਰਾਣੀਆਂ ਨੇ। ਅਸਲ 'ਚ ਅੰਮ੍ਰਿਤਪਾਲ ਤੇ ਦੀਪ ਸਿੱਧੂ ਦੇ ਵਿਚਕਾਰ ਵਿਚਾਰਾਂ ਦਾ ਬਹੁਤ ਵੱਡਾ ਵਖਰੇਵਾਂ ਹੋ ਗਿਆ ਸੀ। ਦੀਪ ਸਿੱਧੂ ਨੇ ਜਿਹੜੀ ਵਾਰਸ Punjab ਦੇ ਬਾਅਦ ਦੇ ਵਿੱਚ ਬਣਾਈ ਸੀ, ਉਹ ਇੱਕ ਐਨ ਜੀ ਓ ਟਾਈਪ ਸੀ, ਜਿਹਨੇ ਕਿਹਾ ਸੀ ਅਸੀਂ ਪੜ੍ਹਾਈ ਵੱਲ ਧਿਆਨ ਦੇਵਾਂਗੇ, ਅਸੀਂ ਮੈਡੀਕਲ ਸਹੂਲਤਾਂ ਵੱਲ ਧਿਆਨ ਦੇਵਾਂਗੇ, ਅਸੀਂ ਕਸਰਤ ਫਿਜ਼ੀਕਲ ਉਹਦੇ ਵੱਲ ਧਿਆਨ ਦੇਵਾਂਗੇ।
ਹੂੰ
ਉਸੇ ਸਮੇਂ ਉਹ ਸਾਰਾ ਜਿਹੜਾ ਧੜਾ, ਉਹਦੇ ਵਿੱਚ ਮਤਭੇਦ ਪੈਦਾ ਹੋ ਗਏ ਸੀ। ਅੰਮ੍ਰਿਤਪਾਲ ਸਿੰਘ ਨੂੰ ਹਰੀ ਝੰਡੀ ਮਿਲ ਗਈ ਸੀ, ਤੂੰ ਇਹਦੀ ਪ੍ਰਧਾਨਗੀ ਸਾਹਮਣੇ ਆ। ਉਹ ਮਤਲਬ ਅਚਾਨਕ ਉਹ ਦਰਦਨਾਕ ਮੌਤ ਹੋਈ, ਬੜੀ ਮਾੜੀ ਗੱਲ ਹੋਈ, ਤੁਹਾਨੂੰ ਪਤਾ। ਤੇ ਫਿਰ Punjab ਦਾ ਦੇਖੋ ਇੱਕ ਹੈਗਾ ਵੀ ਆ ਗੱਲ, ਹੀਰੋ ਦੀ ਤਲਾਸ਼ ਵੀ ਨੇ। ਫਿਰ ਜਿਵੇਂ Punjab ਨੇ ਉਹਦੇ ਭੋਗ ਤੇ ਇਕੱਠੇ ਹੋਏ, ਮਤਲਬ ਲੋਕਾਂ ਦੀ ਹਮਦਰਦੀ ਬਹੁਤ ਵੱਡੀ ਸੀ। ਇੱਕ ਮੌਕੇ ਇਹ ਸੀ ਵੀ ਉਹਨੂੰ ਇਹ ਕਹਿਣਾ ਪੈ ਗਿਆ ਸੀ ਵੀ ਸਾਰੇ ਭੱਜ ਗਏ, ਮੇਰੇ ਨਾਲ ਕੋਈ ਨਹੀਂ ਖੜਿਆ ਹੋਏ। ਆਹ ਬਿਹਾਰ ਵਾਲੀ ਭੈਣ ਆ ਜਿਹਨੇ ਮੈਨੂੰ ਖਾਣ ਨੂੰ ਆ ਫਲ ਫਰੂਟ ਦਾ ਕੁਛ ਦਿੱਤਾ।
ਜੀ। ਹੂੰ
ਉਸ ਤੋਂ ਬਾਅਦ ਉਹ ਜਿਹੜੇ ਰਾਹ ਪੈ ਗਿਆ ਸੀ, ਉਹ ਇਹਨਾਂ ਨੂੰ ਰਮਾਨ ਨਹੀਂ ਸੀ, ਉਹਨੂੰ ਉਹਨੂੰ ਬਦਲ ਨਹੀਂ ਸੀ। ਫਿਰ ਵੀ ਤੁਸੀਂ ਦੇਖਿਆ ਦੋ ਵਾਰ Punjab ਦੇ ਬਣ ਗਏ, ਇੱਕ ਪਰਿਵਾਰ ਨੇ ਬਣਾ ਲਿਆ, ਇੱਕ ਦੂਜਿਆਂ ਨੇ ਬਣਾ ਲਿਆ। ਇਸੇ ਦਾ ਵੀ ਆ, ਹੁਣ ਵੀ ਇੱਕ ਵੀਡੀਓ ਆਈ ਹੋਈ ਆ ਜਿਹਦੇ ਵਿੱਚ ਕਿਹਾ ਜਾਂਦਾ ਵੀ ਜਿਹੜਾ ਸਿੱਖ ਕਾਕਸਾ ਗਰੁੱਪ ਉਹ Punjab ਦੇ ਵਿੱਚ ਦਖਲ ਦੇ ਰਿਹਾ, ਆਪਦੇ ਆਪ ਨੂੰ ਜਥੇਬੰਦ ਕਰ ਰਿਹਾ। ਉਹ ਬਹੁਤ ਸਾਰੇ ਬੰਦੇ ਖੜੇ ਨੇ, ਉਹਦੇ ਵਿੱਚ ਇੱਕ ਉਹ ਬੰਦਾ ਵੀ ਖੜਾ ਜਿਹਦਾ ਵਾਰਸ Punjab ਦਾ ਜਦੋਂ ਬੈਨਰ ਲੱਗਿਆ ਹੋਇਆ ਸ਼ੰਭੂ ਮੋਰਚੇ ਤੇ ਟੈਲੀਫੋਨ ਦਿੱਤਾ ਹੋਇਆ ਸੀ, ਟੈਲੀਫੋਨ ਨੰਬਰ ਸ਼ਾਇਦ ਜਸਜੀਤ ਸਿੰਘ ਜਾਂ ਕੋਈ ਇਹੋ ਜਿਹਾ ਨਾਂ, ਜਸਜੀਤ ਸਿੰਘ ਚੇਲਾ ਵੀ Punjab ਦੇ ਵਿੱਚ ਆ ਕੇ ਆਪਣੀ ਸਰਗਰਮੀ ਕਰ ਰਿਹਾ।
ਜੀ। ਹੂੰ
ਚਲੋ ਖੁੱਲ੍ਹਾ ਉਹਨਾਂ ਨੂੰ ਕਰਨ, ਕਾਨੂੰਨ ਦੇ ਅਨੁਸਾਰ ਆਪਦੇ ਆਸ਼ੀਰਵਾਦ ਜੋ ਮਰਜ਼ੀ ਕਰਨ। ਸੋ ਇਸ ਕਰਕੇ ਅੰਮ੍ਰਿਤਪਾਲ ਸਿੰਘ ਵਾਲੇ ਵਰਤਾਰੇ ਨੂੰ ਰਿਵਾਈਵ ਕਰਨ ਦੀ, ਮੁੜ ਕੇ ਉਭਾਰਨ ਦੀ ਕੋਸ਼ਿਸ਼ ਹੈਗੀ ਆ, ਉਹਨਾਂ ਦਾ ਹੱਕ ਆ ਉਹ ਕਰਨ।
ਹੂੰ
ਲੋਕਾਂ ਦੇ ਜਿਹੜੇ ਸਵਾਲ ਨੇ ਉਹਨਾਂ ਦੇ ਜਵਾਬ ਉਹਨਾਂ ਨੂੰ ਦੇਣੇ ਚਾਹੀਦੇ ਆ, ਤਾਂ ਕਿ ਪਹਿਲਾਂ ਵਾਂਗੂ ਫੇਰ ਝੋਲਾ ਨਾ ਰਹੇ।
ਜੀ
ਨਹੀਂ ਤਾਂ
ਜੀ ਜੀ ਤੁਹਾਨੂੰ ਲੱਗਦਾ ਤੁਹਾਨੂੰ ਲੱਗਦਾ ਜੇ ਇਹਨਾਂ ਦਾ ਰਿਵਾਈਵਲ ਹੁੰਦਾ ਤਾਂ ਇਹ ਜਿਹੜਾ ਪ੍ਰਸੰਗ ਹੋਏਗਾ ਇਹ ਫਿਰ ਸਟੇਟ ਦੇ ਵੀ ਸੈੱਟ ਬੈਠੇਗਾ ਚੋਣਾਂ ਨੇ ਅੱਗੇ? ਜੇ ਸਿੱਖ ਪੋਲਰਾਈਜ਼ ਹੁੰਦਾ ਤਾਂ ਹਿੰਦੂ ਵੀ ਪੋਲਰਾਈਜ਼ ਹੁੰਦਾ।
ਦੇਖੋ ਬਿਲਕੁਲ ਜੀ, ਹੁਣ ਉਹਨਾਂ ਨੇ ਕਿਸਾਨ ਅੰਦੋਲਨ ਚ ਇੱਕ ਵਾਰ Punjab ਨੂੰ ਨਖੇੜ ਲਿਆ ਨਾ ਜੀ, ਜੰਮੂ ਕਸ਼ਮੀਰ ਵੱਲੋਂ।
ਹੂੰ
ਉਹਨਾਂ ਦੀ ਇੱਕ ਨੀਤੀ ਆ Punjab ਬਾਰੇ, to create more and more confusion.
ਜੀ।
ਇੱਥੇ ਵੱਧ ਤੋਂ ਵੱਧ ਝੋਲਾ ਪਾਓ, ਜਿਹੜੀ ਇੱਕ ਝੋਲਾ ਪਾਉਣ ਵਾਲੀ ਸ਼ਕਤੀ ਆ ਉਹਨੂੰ ਚੱਲਣ ਦਿਓ। ਉਹਨਾਂ ਨੂੰ ਕੀ ਕਹਿੰਦੀ ਸਟੇਟ ਨੂੰ ਕੀ ਖਤਰੇ ਨੇ ਇੰਨੀਆਂ ਗੱਲਾਂ ਤੋਂ, ਉਹ ਜਾਣ ਕੇ ਉਭਾਰਦੇ ਨੇ।
ਹੂੰ
ਹੁਣ ਇੱਕ ਬੰਦਾ ਠੀਕ ਆ, ਉਹਨਾਂ ਨੇ ਸਿੱਖਾਂ ਨੂੰ ਨਿਸ਼ਾਨੇ ਤੇ ਲਿਆ ਹੋਇਆ ਮੁਸਲਮਾਨਾਂ ਤੋਂ ਬਾਅਦ, ਉਹ ਨਿਸ਼ਾਨੇ ਦੇ ਵਿੱਚੋਂ ਇੱਕ ਬੰਦਾ ਕੋਈ ਖਾਲਿਸਤਾਨ ਦਾ ਨਾਅਰਾ ਲਾ ਦੇ, ਸਾਰਾ ਭਾਰਤੀ ਸਟੇਟ ਕੰਬਣ ਲੱਗ ਜਾਂਦੀ ਆ।
ਹੂੰ
ਤੇ ਇਹਨੂੰ ਅਸੀਂ ਐਂ ਸਮਝਦੇ ਹਾਂ ਕਿ ਦੇਖੋ ਕਿੱਡਾ ਸ਼ਕਤੀਸ਼ਾਲੀ ਗੱਲ ਆ, ਉਹ ਵੀ ਡਰੀ ਜਾਂਦੇ ਨੇ, ਮਤਲਬ ਝਾੜ ਹਿੱਲੇ ਤੋਂ ਹੀ ਡਰੀ ਜਾਂਦੇ ਨੇ। ਉਹ ਕੋਈ ਨਹੀਂ ਡਰਦੇ, ਉਹ ਕਹਿੰਦੇ ਨੇ ਝਾੜ ਹਿੱਲਦੇ ਰਹਿਣ, ਜੇ ਖਾਲਿਸਤਾਨ ਦਾ ਵਰਤਾਂਤ ਉੱਭਰੂਗਾ ਹਿੰਦੂ ਰਾਸ਼ਟਰ ਦੇ ਵਰਤਾਂਤ ਨੂੰ ਵੀ ਬਲ ਬਖਸ਼ਦਾ ਜੀ।
ਹੂੰ ਜੀ ਜੀ।
ਸੋ ਇਸ ਕਰਕੇ ਇਹਨੂੰ ਐਂ ਕਹਿਣਾ ਵੀ ਇਹ ਏਜੰਸੀਆਂ ਦੀ ਖੇਡ ਆ, ਸਰਕਾਰ ਨਾਲ ਮਿਲੇ ਹੋਏ ਨੇ, ਇਹਦੇ ਨਾਲ ਤਾਂ ਫਿਰ ਵਰਤਾਅ ਤੇ ਬਹਿਸ ਨਹੀਂ ਹੁੰਦੀ, ਸੰਵਾਦ ਨਹੀਂ ਹੁੰਦਾ, ਫਤਵੇਬਾਜ਼ੀ ਹੋ ਜਾਂਦੀ ਆ।
ਹੂੰ
ਇਸ ਕਰਕੇ ਮੈਂ ਤਾਂ ਕਹਿੰਦਾ ਇਹ ਵਰਤਾਂਤ ਆ, ਇਹ Punjab ਦੇ ਜਿਹੜੇ ਰਿਆਸਤ ਦੇ ਭਰੇ ਚ, ਜੇ ਉਹਨਾਂ ਨੂੰ ਆਪਣਾ ਵਰਤਾਂਤ ਸਿਰਜਣ ਦਾ ਹੱਕ ਆ, ਤਾਂ ਕਿਸੇ ਨੂੰ ਉਹਦੀ ਆਲੋਚਨਾ ਕਰਨ ਦਾ ਵੀ ਹੱਕ ਆ, ਸੰਵਾਦ ਹੋਣਾ ਚਾਹੀਦਾ, ਰਹਿਣਾ ਚਾਹੀਦਾ।
ਜੀ ਜੀ
ਪਰ ਤੁਸੀਂ ਦੇਖਿਆ, ਤੁਸੀਂ ਮਾੜੀ ਜਿਹੀ ਪੋਸਟ ਪਾ ਦਿਓ, ਲੱਖੇ ਸਿਧਾਣੇ ਬਾਰੇ ਪਾ ਦਿਓ, ਦੇ ਗਾਲ ਤੇ ਗਾਲ, ਅੰਮ੍ਰਿਤਪਾਲ ਬਾਰੇ ਪਾ ਦਿਓ, ਦੇ ਗਾਲ ਤੇ ਗਾਲ, ਉਹ ਹੈ ਨਾ
ਹੂੰ ਜੀ। ਇੱਕ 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 ਸਵਾਲ ਇੱਕ ਸਵਾਲ ਮਾਲੀ ਸਾਹਿਬ ਇਹ ਵੀ ਹੈ ਉੱਠਦਾ ਕਿ ਅਕਸਰ ਚਰਚਾ ਵੀ ਹੁੰਦੀ ਹੈ ਕਿ ਇਹ ਜਿਹੜੇ ਗਾਲਾਂ ਕੱਢਣ ਵਾਲੇ ਸੋਸ਼ਲ ਮੀਡੀਆ ਤੇ ਤਾਂ ਹੈਗੇ ਨੇ, ਪਰ ਜਿੱਥੇ ਅੰਮ੍ਰਿਤਪਾਲ ਦੇ ਮਾਤਾ ਬੈਠੇ ਨੇ ਉੱਥੋਂ ਫਿਰ ਲੱਖੇ ਸਿਧਾਣੇ ਨੂੰ ਇਹ ਕਹਿਣਾ ਪੈ ਗਿਆ ਕਿ ਮੁੜ ਕੇ ਤੁਸੀਂ ਭੋਗਾਂ ਤੇ ਇਕੱਠ ਕਰਦੇ ਹੋ, ਕਿਉਂਕਿ ਉੱਥੇ ਤਾਂ ਬੰਦਾ Punjab ਹੀ ਨਹੀਂ ਬੈਠਾ ਨਜ਼ਰ ਆਉਂਦਾ।
ਲੋਕੀ ਨਹੀਂ ਜੋ ਮਰਜ਼ੀ ਆ, ਆਪਾਂ ਉਹ ਤੇ ਨਹੀਂ ਜਾਂਦੇ, ਪਰ ਇਹਦੇ ਤਰੀਕੇ।
ਕਾਰ ਜਦੋਂ ਇਹ ਸਿਆਸਤ ਕਰਦਾ ਬਈ ਗੈਂਗਸਟਰ ਵਾਲੇ ਨੇ, ਬਦਮਾਸ਼ਾਂ ਵਾਲੇ ਨੇ, ਬਦਮਾਸ਼ ਹੁੰਦਾ ਨਾ ਜਿਹੜਾ, ਉਹ ਬੜਾ ਚੇਤਨ ਹੁੰਦਾ, ਬੜਾ ਸਮਝਦਾਰ ਹੁੰਦਾ, ਉਹਨੂੰ ਭੜਕ ਬੋਚਣ ਦੀ ਬੜੀ ਮਹਾਰਤ ਹਾਸਲ ਹੁੰਦੀ ਹੈ ਵੀ ਹੁਣ ਕਿਹੜਾ ਵੇਲਾ ਕੀ ਕਰਨਾ।
ਹੂੰ ਹੂੰ
ਜੇ ਉਹਨੂੰ ਪਤਾ ਲੱਗਦਾ ਵੀ ਸਾਹਮਣੇ ਮੱਥੇ 'ਚ ਟੱਕਰ ਵੱਜੂ ਜਾਂ ਗੋਲੀ ਵੱਜੂ, ਉਹ ਨਾਲ ਦੀ ਨਾਲ ਪਾਸਾ ਵੱਟ ਜਾਂਦਾ ਉਹ ਤੋਂ।
ਹੂੰ
ਪਹਿਲਾਂ ਕਿਸਾਨ ਮੋਰਚੇ ਵੇਲੇ ਕੀ ਕੀਤਾ ਸੀ ਇਹਨੇ? ਰੱਖ ਲਈ ਉੱਥੇ ਮਹਾਰਾਜ ਰੈਲੀ ਰੱਖ ਲਈ, ਸਾਰੇ ਪੌਣ ਕੁੱਕੜ ਭਮੱਕੜ ਇਕੱਠੇ ਹੋ ਗਏ ਵੀ ਲੱਖੇ ਦੀ ਅਗਵਾਈ ਚ ਆਪਾਂ ਹੁਣ ਮਾਰਚ ਕੱਢਾਂਗੇ ਦਿੱਲੀ ਨੂੰ ਤੇ ਅੱਡ ਤੇ ਲਾਵਾਂਗੇ ਸ਼ੰਭੂ ਬਾਰਡਰ ਨਾਲੋਂ, ਜਿਹੜੀ ਉਹਨਾਂ ਨੇ ਪਹਿਲਾਂ ਲੱਗਣ ਨਹੀਂ ਦਿੱਤੀ।
ਜੀ।
ਉੱਥੇ ਜਦੋਂ ਆ ਕੇ ਲੱਖਾ ਬੋਲਿਆ, ਉਹ ਵਰਤਾਰਾ ਤੋਂ ਬਦਲ ਗਿਆ। ਕਹਿੰਦਾ ਸਾਡੇ ਬਜ਼ੁਰਗ ਲੀਡਰ ਨੇ, ਉਹਨਾਂ ਦੀ ਸ਼ਾਨ ਕਾਇਮ ਰੱਖੋ, ਉਹਨਾਂ ਦਾ ਹਰ ਹੁਕਮ ਮੰਨੋ, ਜਾਬਤੇ ਚ ਰਹੋ, ਹੋਸ਼ ਤੋਂ ਕੰਮ ਲਵੋ, ਜੇ ਕਿਤੇ ਮੋਰਚੇ 'ਚ ਹਿੰਸਾ ਭੋਰਾ ਵੀ ਦਾਖਲ ਹੋ ਗਈ ਤਾਂ ਇਹ ਮੋਰਚਾ ਫੇਲ ਹੋ ਜੂ।
ਹੂੰ ਹੂੰ
ਤੇ ਪਹਿਲਾਂ ਪੱਚੀ ਛੱਬੀ ਨੂੰ ਕੀ ਕਰਕੇ ਹਟੇ ਤੁਹਾਡੇ ਸਾਹਮਣੇ ਆ।
ਜੀ।
ਜਦੋਂ ਉਹਨੇ ਭਾਸ਼ਣ ਦਿੱਤਾ, ਸਾਰੇ ਧੱਕੜ ਦਲ ਖਾਲਸਾ ਵਾਲੇ, ਸਿਮਰਨਜੀਤ ਮਾਨ ਵਾਲੇ ਵੀ ਇਹ ਕੀ ਕਰ ਗਿਆ, ਮੁੜ ਕੇ ਆਵਾਜ਼ ਕੱਢਣ ਲੱਗ ਗਏ ਉਹ ਵੀ ਭੱਜ ਗਿਆ ਮੁੜ ਕੇ ਜੀ, ਉਹਨਾਂ ਦੀ ਫੌਜੀ ਚ ਬਹਿ ਗਿਆ ਕਾਮਰੇਡਾਂ ਦੀ ਜੇ ਉਹ।
ਹੂੰ
ਹੁਣ ਤੁਸੀਂ ਅੰਮ੍ਰਿਤਪਾਲ ਦਾ ਉੱਥੇ ਭਾਸ਼ਣ ਸੁਣੋ ਲੱਖੇ ਦਾ।
ਹੂੰ
ਮੈਂ ਭਾਈ ਅੰਮ੍ਰਿਤਪਾਲ ਨੂੰ ਮਿਲਿਆ ਸੀ, ਮੈਂ ਉਹਨਾਂ ਨੂੰ ਸਮਝਾਇਆ ਸੀ ਵੀ ਭਾਈ ਤਰੀਕੇ ਬਦਲੋ, ਲੋਕਾਂ ਨੂੰ ਜਾਗਰੂਕ ਕਰੋ, ਸਿਆਣੇ ਕਰੋ, ਕਿ ਇਸ ਦੇ ਨਾਲ ਇਸ ਤਰ੍ਹਾਂ ਟਕਾ ਕੇ ਨੁਕਸਾਨ ਹੋ ਜਾਣਾ, ਨੁਕਸਾਨ ਹੋ ਜਾਂਦਾ, ਸਾਨੂੰ ਜਾਲ ਤੇ ਰਹਿਣਾ ਚਾਹੀਦਾ ਜਵਾਕਾਂ ਦੇ ਨਾਲ। ਐਂ ਲੱਗਦਾ ਵੀ ਲੱਖਾ ਤਾਂ ਬਿਲਕੁਲ ਹੀ ਬਦਲ ਗਿਆ।
ਜੀ।
ਤੇ ਕੱਲ ਨੂੰ ਇਹਦਾ ਵੀ ਪਤਾ ਨੀ ਖਨੌਰੀ ਬਾਰਡਰ ਜਾ ਕੇ ਕੀ ਬੋਲਦੇ,
ਹੂੰ ਹੂੰ
ਫੇਰ ਕਹਿੰਦੇ ਪੋਕਲੇਨ ਮਸ਼ੀਨਾਂ ਲੈ ਕੇ ਆਓ, ਜੇਸੀਬੀ ਲੈ ਕੇ ਆਓ, ਤੇ ਉਹੀ ਬਿਆਨ ਮੋਰਚੇ ਦੇ ਖਿਲਾਫ ਵਰਤੇ ਜਾ ਰਹੇ ਨੇ।
ਜੀ। ਇਹ ਜਿਸ ਦਿਨ ਇੱਕੀ ਤਰੀਕ ਨੂੰ ਜੋ ਕੁਝ ਵਾਪਰਿਆ, ਸ਼ੁਭਕਰਨ ਨੌਜਵਾਨ ਦੀ ਮੌਤ ਹੁੰਦੀ ਆ, ਉਸ ਦਿਨ ਨੂੰ ਲੈ ਕੇ ਵੀ ਬਹੁਤ ਸਵਾਲ ਇਕੱਠੇ ਹੋਏ ਖੜੇ ਕੀਤੇ ਗਏ ਕਿ ਪਹਿਲਾਂ ਇਹ ਮਸ਼ੀਨਾਂ ਦੀ ਗੱਲ ਕਰੀ ਗਏ, ਜੇਸੀਬੀਆਂ ਲੈ ਆਓ, ਬਾਅਦ ਦੇ ਵਿੱਚ ਇਹ ਆਪ ਇਹ ਸਾਰੇ ਜਣੇ ਨਜ਼ਰ ਨਹੀਂ ਆਏ। ਹਾਲਾਂਕਿ ਸ਼ਾਮ ਨੂੰ ਲੱਖੇ ਹੋਣੀ ਇੰਟਰਵਿਊ ਦਿੰਦੇ ਜ਼ਰੂਰ ਦਿਖੇ।
ਦੂਜੀ ਗੱਲ ਹੋ ਗਈ ਸੀ, ਜਿਹੜੀ ਉਹ ਪੋਕਲੇਨ ਠੋਕੀ ਸੀ ਥਾਣੇ 'ਚ, ਉਹਨੂੰ ਲੱਖਾ ਸਿਧਾਣਾ ਜਦੋਂ ਛਡਾਉਣ ਗਿਆ, ਅੰਦਰ ਗੱਲ ਕਰਕੇ ਲਾਈਵ ਹੋ ਕੇ ਬਾਹਰ ਆ ਗਿਆ, ਮੁੰਡੇ ਭੜਕ ਗਏ, ਮੁੰਡਿਆਂ ਨੇ ਘੇਰ ਲਿਆ, ਸਵਾਲ ਕੀਤਾ ਵੀ ਤੂੰ ਇੱਥੇ ਬਹਿ, ਮਤਲਬ ਉਹ ਇਸ ਤਰ੍ਹਾਂ ਭੜਕ ਗਏ, ਮਤਲਬ ਇਹਨੂੰ ਫਾਇਰਿੰਗ ਕਰਨੀ ਪਈ, ਮਤਲਬ ਦਸ ਬਾਰਾਂ ਫਾਇਰ ਕਰਕੇ ਉੱਪਰ ਚੜਿਆ।
ਜੀ। ਹੂੰ
ਫਿਰ ਆ ਕੇ ਮੰਨਿਆ ਵੀ ਜਿਵੇਂ ਦੀਪ ਸਿੱਧੂ ਨੂੰ ਭਜਾਇਆ ਵੀ ਇਸ ਤਰ੍ਹਾਂ ਸ਼ਰਾਬ ਪੀਤੀ ਹੋਈ ਸੀ ਉਦੋਂ ਮੁੰਡਿਆਂ ਨੇ ਚਲੋ ਪੀ ਲੈਂਦੇ ਹੁੰਦੇ ਨੇ ਸ਼ਾਮ ਨੂੰ, ਇਸ ਤਰ੍ਹਾਂ ਭੜਕੇ ਹੋਏ ਸੀ, ਜੇ ਮੇਰੇ ਅੱਗੇ ਰੱਖੇ ਕੋਈ ਫਾਇਰਿੰਗ ਨਾ ਕਰਦੇ ਪਤਾ ਨਹੀਂ ਉੱਥੇ ਕੀ ਭਾਣਾ ਵਾਪਰ ਜਾਂਦਾ।
ਹੂੰ ਜੀ ਜੀ।
ਸੋ ਇਹ ਇਸ ਤਰ੍ਹਾਂ ਦੇ ਜਿਹੜੇ ਵਰਤਾਂਤ ਨੇ, ਕੋਈ ਸਾਡੀ ਨਿੱਜੀ ਲੜਾਈ ਥੋੜ੍ਹਾ ਹੈ ਜੀ ਅੰਮ੍ਰਿਤਪਾਲ ਨਾਲ ਜਾਂ ਲੱਖੇ ਸਿਧਾਣੇ ਨਾਲ ਜਾਂ ਭਾਨਾ ਸਿੱਧੂ ਨਾਲ। ਅਸੀਂ ਤਾਂ ਉਹਨਾਂ ਨੂੰ ਇਹੀ ਸਮਝਾਉਂਦੇ ਹਾਂ ਆਪਦੇ ਤਜਰਬੇ ਤੇ ਵੀ ਭਾਈ ਇਹ ਤੁਸੀਂ ਬਦਲਾਵਾਦੀ ਸਿਆਸਤ ਛੱਡੋ, ਇਹਦੇ ਨਾਲ Punjab ਦਾ ਕੋਈ ਭਲਾ ਨਹੀਂ ਹੋਣਾ। ਹਰ ਇੱਕ ਅੰਦੋਲਨ 'ਚ ਜਾ ਕੇ ਖੌਰੂ ਪਾਉਣਾ, ਅਗਲੇ ਮੁੜੋ ਚੁੱਪ ਕਰ ਜਾਂਦੇ ਨੇ।
ਹੂੰ
ਮਤਲਬ ਮੈਂ ਤੁਹਾਨੂੰ ਦੱਸਾਂ, ਇੱਕ ਪਾਰਟੀ ਦੇ ਵੱਡੇ ਲੀਡਰ ਦਾ ਪ੍ਰਧਾਨ ਦਾ ਮੈਂ ਫੋਨ ਆਇਆ, ਕਹਿੰਦਾ ਭਾਈ ਤੁਸੀਂ ਰਗੜਦੇ ਤਾਂ ਸਾਨੂੰ ਵੀ ਬਹੁਤ ਹੋ, ਪਰ ਕਹਿੰਦਾ ਜਿਹੜਾ ਤੁਸੀਂ ਲੱਖੇ ਸਿਧਾਣੇ ਨੂੰ ਲੱਕੋਂ ਲੈਂਦੇ ਹੋ, ਉਹ ਵੀ ਉਹ ਵੀ ਬੋਲੀ, ਹਾਲਾਂਕਿ ਮੈਂ ਨਿੱਜੀ ਤੌਰ ਤੇ ਗੱਲ ਨਹੀਂ ਕਰਦਾ।
ਜੀ। ਜੀ।
ਕਹਿੰਦਾ ਸਵਾਲ ਆ ਜਾਂਦਾ, ਕਹਿੰਦਾ ਅਸੀਂ ਤਾਂ ਉਹੀ ਚੁੱਪ ਕਰ ਜਾਂਦੇ ਹਾਂ ਵੀ ਜੱਟ ਨਾਲ ਪੰਗਾ ਲੈ ਕੇ ਕੀ ਕਹਿਣਾ, ਬਦਤਮੀਜ਼ ਨੇ, ਗਾਲਾਂ ਕੱਢਣਗੇ, ਇਹਨਾਂ ਦੇ ਬੰਦੇ ਹੋਰ ਐ ਕਰਨਗੇ, ਇਹ ਕਰਨਗੇ, ਉਹ ਕਰਨਗੇ।
ਹੂੰ ਜੀ।
ਸੋ ਇਸ ਕਰਕੇ Punjab ਦੇ ਲੋਕਾਂ ਨੂੰ ਹੁਣ ਲੱਖੇ ਸਿਧਾਣੇ ਨੂੰ ਸਵਾਲ ਹੋਣ ਲੱਗੇ ਨਾ ਜੀ ਹਰ ਥਾਂ ਤੇ, ਲੋਕ ਅੱਗੇ ਪੁੱਛਣ ਲੱਗੇ ਵੀ ਦੱਸ ਦੱਸ ਹੁਣ ਕੀ ਕਰੇਗਾ।
ਹੂੰ
ਹੁਣ ਉਹਨੇ ਟੋਨ ਬਦਲੀ, ਪੁਰਅਮਨ ਤੇ ਸ਼ਾਂਤੀਪੂਰਵਕ ਜਦੋਂ ਵੀ ਕਿਤੇ ਹਿੰਸਾ ਹੋ ਜਾਏ ਤਾਂ ਉਹ ਇਹ ਹੋ ਜਾਂਦਾ, ਇਹ ਹੋ ਜਾਂਦਾ, ਉਹ ਹੋ ਜਾਂਦਾ।
ਜੀ।
ਤਾਂ ਇਹਨਾਂ ਦਾ ਕੀ, ਇਹਨਾਂ ਬਾਰੇ ਕੀ ਚਰਚਾ ਕਰੀਏ ਜੀ? ਇਹ ਤਾਂ ਲੋਕ ਆਪ ਸੋਚਣ ਸਮਝਣ।
ਜੀ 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 ਬਿਲਕੁਲ। ਤਾਂ ਧੰਨਵਾਦ ਸਰ ਜੁੜਨ ਵਾਸਤੇ। ਤੁਸੀਂ ਆਪਾਂ ਜੋ ਗੱਲਾਂ ਕੀਤੀਆਂ ਨੇ, ਉਮੀਦ ਕਰਦੇ ਹਾਂ ਲੋਕਾਂ ਤੱਕ ਪਹੁੰਚਣਗੀਆਂ, ਲੋਕ ਵੀ ਆਪਣੇ ਵਿਚਾਰ ਰੱਖ ਸਕਦੇ ਨੇ ਕਮੈਂਟ ਸੈਕਸ਼ਨ ਦੇ ਵਿੱਚ। ਤੇ thank you sir, ਧੰਨਵਾਦ ਜੁੜਨ ਵਾਸਤੇ, ਬਹੁਤ ਬਹੁਤ ਸ਼ੁਕਰੀਆ।